Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਲਗਾਤਾਰ ਸ਼ੰਭੂ ਬਾਰਡਰ ਤੇ ਕਵਰੇਜ ਕਰ ਰਹੇ ਹਾਂ, ਹਰੇਕ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਜਿੰਨੇ ਵੀ ਵੀਰ ਇੱਥੇ ਆਉਂਦੇ ਨੇ, ਸੇਵਾ ਭਾਵਨਾ ਦੇ ਨਾਲ ਆਉਂਦੇ ਨੇ, ਕਿਸਾਨਾਂ ਦੀ ਹਮਾਇਤ ਕਰਦੇ ਨੇ, ਮਦਦ ਕਰਦੇ ਨੇ, ਆਪੋ ਆਪਣੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ। ਤੇ ਅ, ਮੇਰੇ ਨਾਲ ਵੀਰ ਹਨੀ ਸੇਠੀ ਮੌਜੂਦ ਨੇ, ਅੱਜ ਇੱਥੇ ਸ਼ੰਭੂ ਬਾਰਡਰ ਤੇ ਪਹੁੰਚੇ ਨੇ ਅ, ਕਿਸਾਨਾਂ ਦੀ ਮਦਦ ਕਰਨ ਦੇ ਲਈ ਵੀ ਔਰ ਖੁਦ ਇੱਥੇ ਪਹੁੰਚੇ ਨੇ ਔਰ ਇੱਕ ਕੈਂਪ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਥੇ ਲਗਾਇਆ ਹੈ। E C G ਦੀਆਂ ਮਸ਼ੀਨਾਂ ਰੱਖੀਆਂ ਨੇ ਕਿਉਂਕਿ ਬਹੁਤ ਜ਼ਰੂਰਤ ਹੈ ਇੱਥੇ। ਅ, ਜਿੰਨੇ ਵੀ ਕਿਸਾਨ ਵੀਰ ਸਾਡੇ ਜ਼ਖਮੀ ਹੋ ਰਹੇ ਆ ਜਾਂ ਅਥਰੂ ਗੈਸ ਦਾ ਗੋਲਾ ਚੜ੍ਹਦਾ ਹੈ। ਅ, ਹੁਣ ਵੀ ਇੱਕ ਬਹੁਤ ਦੁੱਖ ਵਾਲੀ ਖਬਰ ਆਈ ਹੈ ਕਿ ਇੱਕ ਗੁਰਦਾਸਪੁਰ ਤੋਂ ਕਿਸਾਨ ਸ਼ਹੀਦ ਹੋਇਆ ਹਾਰਟ ਅਟੈਕ ਦੇ ਨਾਲ। ਤਾਂ ਅ, ਇਹ ਵੀਰ ਨੇ ਸੇਵਾ ਨਿਭਾਈ ਹੈ ਆਪਣੇ ਸਾਥੀਆਂ ਦੇ ਨਾਲ ਮਿਲ ਕੇ, E C G ਦੀਆਂ ਮਸ਼ੀਨਾਂ ਲੈ ਆਏ ਆ। ਅ, ਸੇਠੀ ਬਾਈ, ਅ, ਕਿਵੇਂ ਦੇਖ ਰਹੇ ਹੋ, ਕਿਉਂਕਿ ਇੱਕ ਪਾਸੇ ਵੱਡਾ ਮੋਰਚਾ ਚੱਲ ਰਿਹਾ ਹੈ, ਸਾਡੇ ਹੱਕਾਂ ਦੀ ਕਿਸਾਨ ਵੀਰ ਗੱਲ ਕਰ ਰਹੇ ਹੈ, ਦੂਸਰੇ ਪਾਸੇ ਇਹ ਅ, ਬਹੁਤ ਦੁੱਖ ਦੀ ਵੀ ਖਬਰ ਜਿਹੜੀ ਸਾਹਮਣੇ ਆਈ ਹੈ ਸਾਡੇ ਕਿਸਾਨ ਵੀਰ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਆਪਾਂ ਹੁਣ ਜਿਵੇਂ ਕਵਰ ਕਰ ਰਹੇ ਹਾਂ, ਹੁਣ ਵੀ ਧਿਆਨ ਉਧਰ ਨੂੰ ਜਾ ਰਿਹਾ ਹੈ ਵੀ ਇੱਕ ਸਾਡੇ ਅਹ, ਪਿਓ ਦਾਦਾ ਜੀ ਦੇ ਸਮਾਨ ਇੱਕ ਸਿੰਘ ਅਹ, ਗੁਰਦਾਸਪੁਰ ਸਿੰਘ ਤੋਂ ਉਹ ਸ਼ਹੀਦ ਹੋ ਚੁੱਕੇ ਹਨ। ਪਹਿਲਾਂ ਵੀ ਅਸੀਂ ਬੜੀ ਵੱਡੀ ਕੀਮਤ ਅਦਾ ਕਰੀ ਹੈ, ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਕਰਾ ਕੇ। ਸੋ ਪਤਾ ਨਹੀਂ ਗੁਰੂ ਮਹਾਰਾਜ ਕਿੰਨੇ ਕੁ ਪਰਖ ਲੈਣਗੇ, ਪਰ ਅਸੀਂ ਪਿੱਛੇ ਝੁਕਣ ਵਾਲੇ ਨਹੀਂ। ਇਹ ਜ਼ਾਲਮ ਸਰਕਾਰਾਂ ਨੇ, ਇਹਨਾਂ ਦਾ ਆਪਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਣਾ, ਜਾਬਤੇ 'ਚ ਰਹਿਣਾ ਹੈ। ਤੇ ਜੋ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੀ ਆਪਾਂ ਵਰਡਿੰਗ ਯੂਜ਼ ਕਰਦੇ ਆ ਵੀ ਨੌ ਮਾਸ ਦਾ ਰਿਸ਼ਤਾ ਹੈ, ਇਹ ਇਕੱਲਾ ਪੈਸਿਆਂ 'ਚ ਨਾ ਰਹਿ ਜਾਵੇ, ਇਹ ਇਕੱਲਾ ਆਪਾਂ ਨੂੰ ਉਹਨਾਂ ਨੂੰ ਵਰਤਣ ਨੂੰ ਜਾਂ ਸਮਾਨ ਵੇਚਣ ਤੇ ਨਾ ਰਹਿ ਜਾਵੇ। ਮੇਰੇ ਭਰਾ ਲੁਧਿਆਣੇ ਆਏ ਨੇ, ਇਕੱਠੇ ਆ ਅਸੀਂ ਸਾਰੇ, ਮਤਲਬ ਅਸੀਂ ਕੈਂਪ ਆਰਗੇਨਾਈਜ਼ ਕੀਤਾ, ਹੋਰ ਵੀ ਸੇਵਾਵਾਂ ਨੇ ਜੋ ਵੀ ਸਾਨੂੰ ਹੁਕਮ ਕਰਦੇ ਨੇ। ਸਾਨੂੰ ਇਹ ਪਤਾ ਕਿਸਾਨ ਕਿਸਾਨਾਂ ਤੇ ਟਾਈਮ ਹੈ, ਉਹ ਅਸੀਂ ਨਾਲ ਕਢਾਉਣਾ ਹੈ। ਸਾਡੀਆਂ ਖੁਸ਼ੀਆਂ ਵੀ ਇਹਨਾਂ ਨਾਲ ਹੈ, ਸਾਡੀਆਂ ਗਮੀਆਂ ਵੀ ਇਹਨਾਂ ਨਾਲ ਹੈ। ਸੋ ਅਸੀਂ ਚਾਹੇ ਦਸ ਰੁਪਏ ਜੋਗੇ ਆ, ਅਸੀਂ ਦਸ ਕਰੋੜ ਜੋਗੇ ਆ, ਅਸੀਂ ਇਹਨਾਂ ਦੇ ਨਾਲ ਆ। ਅਸੀਂ ਐਂਡ ਤੱਕ ਪਹਿਲਾਂ ਵੀ ਸਾਥ ਨਿਭਾਇਆ ਤੇ ਹੁਣ ਵੀ ਨਿਭਾਵਾਂਗੇ। ਇਹਦੇ 'ਚ ਕੋਈ ਕਿਸੇ ਤੇ ਅਹਿਸਾਨ ਨਹੀਂ। ਸਾਡੇ ਭਰਾਵਾਂ ਦੀ ਇਹ ਸੋਚ ਹੈ ਵੀ ਇਹ ਸਾਡਾ ਸਮਾਜਿਕ ਅ, ਫਰਜ਼ ਹੈ।
ਫਰਜ਼ ਹੈ, ਬਿਲਕੁਲ। ਮੈਂ ਦੇਖ ਰਿਹਾ ਇੱਥੇ ਹੋਰ ਵੀ ਜਿਹੜੇ ਬਜ਼ੁਰਗ ਕਿਸਾਨ ਆ ਨਾ, ਖਾਸ ਕਰਕੇ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਬਹੁਤ ਹੁੰਦੀ ਹੈ ਤਾਂ ਪਤਾ ਨਹੀਂ ਲੱਗ ਪਾਉਂਦਾ। ਤਾਂ ਤੁਸੀਂ E C G ਲੈ ਕੇ ਆਏ ਨੇ, E C G ਦਾ ਕੈਂਪ ਆਰਗੇਨਾਈਜ਼ ਕੀਤਾ ਬਾਈ ਹੁਣਾਂ ਨੇ, ਤਾਂ ਇਹ ਮਸ਼ੀਨ ਵੀ ਦਿਖਾ ਦਿੰਨੇ ਆ ਕਿ ਇਹ ਪ੍ਰੋਪਰ ਬੈੱਡ ਵਗੈਰਾ, E C G ਦੀ ਮਸ਼ੀਨ ਤੇ ਹੋਰ ਜਿਹੜੀ ਬੇਸਿਕ ਨੀਡ ਹੁੰਦੀ ਹੈ, ਬਾਈ ਹੁਣੀ ਉਚੇਚੇ ਆਕਸੀਜਨ ਦਾ ਵੀ ਇੱਥੇ ਪ੍ਰਬੰਧ ਕੀਤਾ ਗਿਆ। ਬਹੁਤ ਲੋੜ ਹੈ ਕਿਉਂਕਿ ਸਾਡੇ ਜਿਹੜੇ ਬਜ਼ੁਰਗ ਕਿਸਾਨ ਹੈ ਨਾ, ਖਾਸ ਤੌਰ ਤੇ ਉਹਨਾਂ ਲਈ ਇਹ ਇਹ ਬਹੁਤ ਹੈਲਪਫੁਲ ਮੈਨੂੰ ਲੱਗਦਾ ਹੈ ਕਿ ਸਾਬਤ ਹੋਣੀ ਹੈ, ਕਿਉਂਕਿ ਇਸੇ ਕਾਰਨ ਸਾਡਾ ਇੱਕ ਜਿਹੜਾ ਬਜ਼ੁਰਗ ਕਿਸਾਨ ਹੈ ਅ, ਉਹਨਾਂ ਦੀ ਸ਼ਹੀਦੀ ਹੋਈ ਹੈ, ਅ, ਦੂਜੇ ਅੰਦੋਲਨ ਦੇ ਵਿੱਚ ਪਹਿਲੀ ਸ਼ਹੀਦੀ ਹੈ।
ਸਾਰਿਆਂ ਦਾ ਸਾਥ ਤੇ ਨਾਲ ਪ੍ਰਤਾਪ ਸਿੰਘ ਕੰਫਰਟ ਜ਼ੋਨ, ਕੰਫਰਟ ਹੋਮ ਦੇ ਨਾਮ ਤੋਂ, ਹੋਮ ਕੇਅਰ ਤੋਂ। ਬਸ ਸਾਡਾ ਫਰਜ਼ ਬਣਦਾ ਵੀਰੇ, ਸਾਡਾ ਕਿਸੇ ਤੇ ਕੋਈ ਅਹਿਸਾਨ ਨਹੀਂ ਹੈਗਾ, ਹਨਾ। ਸੋ ਜਦੋਂ ਕਿਤੇ ਜਸ਼ਨ ਹੁੰਦੇ ਨੇ, ਵਿਆਹ ਸ਼ਾਦੀ ਹੁੰਦੇ ਨੇ, ਉੱਥੇ ਵੀ ਜਾਂ ਬੰਦਾ ਜਾਂਦਾ, ਖੁਸ਼ੀ 'ਚ ਨੋਟ ਸਿੱਟਦਾ। ਅੱਜ ਜੇ ਇੱਥੇ ਗਮੀ ਦਾ ਮਾਹੌਲ ਹੈ, ਸਾਡਾ ਪਰਖ ਦੀ ਟਾਈਮ ਹੈ, ਕਿਸਾਨਾਂ ਨੂੰ ਸਾਡੀ ਲੋੜ ਹੈ, ਮਜ਼ਦੂਰਾਂ ਨੂੰ ਸਾਡੀ ਲੋੜ ਹੈ। ਹਾਲੇ ਕਿ ਨਾ ਬਾਈ ਹੋਣਾ ਦਾ ਨਾ ਮੇਰਾ ਇਹ ਕਿੱਤਾ ਨਹੀਂ ਹੈਗਾ, ਸਾਡਾ ਕਿੱਤਾ ਕੋਈ ਹੋਰ ਹੈ, ਹਨਾ। ਸੋ ਅਸੀਂ ਜਿਹੜੇ ਸਾਡੇ ਵਰਗੇ ਬਾਕੀ ਹੋਰ ਭਰਾ ਲੁਧਿਆਣੇ ਹੋਰ ਨੇ, ਸਿਰਫ ਆਪਾਂ ਪੈਸਿਆਂ ਤੱਕ ਨਾ ਬਾਈ ਜੀ ਵਰਤਨ ਨੂੰ ਰਹਿ ਜਾਈਏ। ਪਿੰਡਾਂ ਵਾਲਿਆਂ ਤੋਂ ਕਿਤੇ ਖਾਣ ਨੂੰ, ਦੁੱਧ ਨੂੰ, ਇੱਕ ਬੜਾ ਅਨਪੜ੍ਹ ਜਿਹਾ ਬੰਦਾ ਕਹਿੰਦਾ ਵੀ ਜੇ ਕਿਸਾਨ ਨਹੀਂ ਅੰਨ ਦਊ, ਕੋਈ ਹੋਰ ਦੇ। ਤੁਸੀਂ ਬੇਵਕੂਫ ਹੋ। ਜਿੰਮਾਂ 'ਚ ਜਿਹੜੇ ਦੋ ਦੋ ਘੰਟੇ ਬੰਦੇ ਲਾਉਂਦੇ ਆ ਨਾ, ਦੋ ਦੋ ਘੰਟੇ ਦੋ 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 ਸੌ ਦੀ ਡੈਡ ਲਿਫਟ ਲਾਉਂਦੇ ਆ। ਹਲੇ ਮੇਰਾ ਅਨਫਿਟ ਲੱਗ ਰਿਹਾ, ਮੈਂ ਦੋ ਸੌ ਤੱਕ ਡੈਡ ਲਿਫਟ ਲਾ ਦਿੰਦਾ। ਮੈਂ ਗੱਲ ਕਰਨੀ ਚਾਹੁੰਦਾ, ਕੀ ਕਹਿਣੀ ਹੈ, ਦੋ ਸੌ ਤੱਕ ਡੈਡ ਲਿਫਟ ਲਾ ਦਿੰਦੇ ਆ ਅਸੀਂ, ਮਤਲਬ ਸਕੈਟ ਲਾ ਦਿੰਦੇ ਆ। ਪਰ ਨਾ ਮੈਂ ਇੱਕ ਦਿਨ ਚਾਰ ਚੌੜ ਚੌੜ ਚ ਆਪਣੇ ਨਾਲ ਮੇਰੇ ਮੁੰਡਾ ਹੁੰਦਾ ਚੀਮਾ, ਮੈਂ ਕਿਹਾ ਚੀਮੇ ਚੱਲ ਅੱਜ ਆਪਾਂ ਕਹੀ ਚਲਾਉਣੇ। ਕਹਿੰਦਾ ਚਲਾ। ਬਾਈ ਜੀ ਮੇਰੇ ਤੋਂ ਤਿੰਨ ਮਿੰਟ ਕਹੀ ਨਹੀਂ ਚੱਲੀ। ਔਰ ਜੇ ਕੋਈ ਬੰਦਾ ਜਿੰਮ ਲਾਉਂਦਾ ਹੋਵੇ ਨਾ, ਵੇਟ ਲਿਫਟਰ ਹੋਵੇ ਜਾਂ ਸਕੈਟ ਵਾਲਾ ਹੋਵੇ, ਉਹ ਜਾਵੇ ਖੇਤਾਂ 'ਚ ਪਤਾ ਕਰੇ, ਠੀਕ ਆ, ਉਹ ਮੈਂ ਤੋਂ ਤਿੰਨ ਮਿੰਟ ਨਹੀਂ ਚੱਲੀ, ਉਹ ਪੰਜ ਮਿੰਟ ਚਲਾ ਦੂਗਾ, ਸੱਤ ਚਲਾ ਦੂਗਾ, ਪਰ ਬੜਾ ਫਰਕ ਹੈ, ਬੜਾ ਹਾਰਡ ਵਰਕ ਹੈ। ਰਾਤਾਂ ਨੂੰ ਉੱਠ ਕੇ ਪਾਣੀ ਪਾਣੀ ਲਾਉਣਾ, ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਕਿਸਾਨੀ ਕਰਦੇ, ਫਿਰ ਉਹਦਾ ਮੁੱਲ ਨਹੀਂ ਪੈਂਦਾ। ਬਾਈ ਜੀ ਤੁਸੀਂ ਕਿੰਨੇ ਜਜ਼ਬੇ ਨਾਲ ਆਪਣੀ ਪੱਤਰਕਾਰੀ ਕਰ ਰਹੇ ਹੋ, ਰਾਤ ਦਾ ਟਾਈਮ ਹੈ, ਕੋਈ ਇੱਥੇ ਕੰਫਰਟ ਹੈ ਨਹੀਂ, ਕਰ ਰਹੇ ਹੋ। ਜੇ ਤੁਹਾਨੂੰ ਤੁਹਾਡੀ ਜੌਬ ਤੇ ਪੈਸੇ ਕਹੇ ਹੁਣ ਪੰਜਾਹ ਹਜ਼ਾਰ ਰੁਪਏ ਮਹੀਨਾ, ਉਹ ਨਾ ਮਿਲੇ, ਫਿਰ ਤਾਂ ਵਿਦਰੋਹ ਕਰੋਗੇ ਨਾ ਯਾਰ। ਸੋ ਇਹੀ ਗੱਲ ਹੈ, ਅਸੀਂ ਕਹਿੰਦੇ ਕਿਸਾਨਾਂ ਨੂੰ ਐਮਐਸਪੀ ਮਿਲੇ। ਕੋਈ ਵਿਹਲੇ ਥੋੜੀ ਆ ਵੀ ਇੱਥੇ ਖੜੇ ਆ, ਕੋਈ ਮਾਸਕ ਪਾਈ ਫਿਰਦਾ, ਕੋਈ ਪੇਸਟ ਪੇਸਟ ਲੱਭੇ ਤੇ ਨੂੰ ਸਾਹ ਦੀ ਪ੍ਰੋਬਲਮ ਆ। ਮੇਰੇ ਲੱਤ ਤੇ ਇੰਜਰੀ ਹੋਈ ਹੋਈ ਆ, ਪਰਸੋਂ ਦੀ ਵੀ ਗੋਲੀ ਲੱਗੀ ਆ ਰਬੜ ਦੀ। ਮੇਰੇ ਘਰ ਦੇ ਦੇਖੋ, ਅਸੀਂ ਉਹੋ ਜਿਹੇ ਪਰਿਵਾਰ ਚੋਂ ਜਿਹੜੇ ਲੜਨ ਲੜਾਉਣ ਨਹੀਂ ਜਾਣਦੇ, ਹਨਾ ਹਨਾ, ਪਰ ਫਿਰ ਵੀ ਉਹਨਾਂ ਨੂੰ ਸਮਝਾ ਕੇ ਆਉਣਾ ਬੜੀ ਵੱਡੀ ਗੱਲ ਹੈ। ਗੱਲਾਂ ਕਹਿਣੀਆਂ ਆਨਲਾਈਨ ਸੌਖੀਆਂ ਨੇ, ਪਰ ਆਪਣੇ ਘਰਦਿਆਂ ਨੂੰ, ਕਿਉਂਕਿ ਪਿੱਛੇ ਵੱਡਾ ਗੱਲਾਂ ਮੈਂ ਹੀ ਆ, ਮੇਰੇ ਪਾਪਾ ਦੀ ਡੈਥ ਹੋ ਗਈ ਹਨਾ, ਸੋ ਉਹਨਾਂ ਦਾ ਪਰਿਵਾਰ ਚਾਰ ਜਾਣੇ ਅਸੀਂ, ਸਹਾਰਾ ਮੈਂ ਹੀ ਹਨਾ। ਸੋ ਮੇਰਾ ਮਨ ਨਹੀਂ ਖੜਦਾ ਹੁੰਦਾ ਹਨਾ। ਮੈਂ ਇਹ ਨਹੀਂ ਕਹਿਣਾ ਵੀ ਮੈਂ ਇਕੱਲਾ ਸੋਸ਼ਲ ਮੀਡੀਆ ਤੇ ਫੇਮਸ ਹੋ ਕੇ ਬਾ ਲਾ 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 ਲਾ, ਮੈਂ ਵਧੀਆ ਵੀ ਜ਼ਾਹਿਰ ਕਰਦਾ, ਪਰ ਮੈਂ ਇਹ ਚਾਹੁੰਦਾ ਵੀ ਸਾਰੇ ਯਾਰ ਤੁਸੀਂ ਗੇੜਾ ਤਾਂ ਮਾਰੋ। ਜੇ ਗੇੜਾ ਨਹੀਂ ਮਾਰ ਸਕਦੇ ਵੀਰੇ, ਸੋਸ਼ਲ ਮੀਡੀਆ ਤੁਹਾਡੇ ਕੋਲ ਅਕਾਊਂਟ ਨੇ, ਤੁਸੀਂ ਪੋਸਟ ਹੀ ਪਾ ਦਿਓ। ਪੋਸਟ ਨਹੀਂ ਪਾ ਸਕਦੇ, ਸ਼ੇਅਰ ਹੀ ਕਰ ਦਿਓ। ਸ਼ੇਅਰ ਨਹੀਂ ਕਰ ਸਕਦੇ ਤੁਸੀਂ, ਜਿਹੜੇ ਜਾਂਦੇ ਨੇ, ਜਿਵੇਂ ਭਰਾ ਉਪਰਾਲਾ ਕਰ ਰਹੇ ਨੇ, ਬਾਈ ਉਪਰਾਲਾ ਕਰ ਰਹੇ ਨੇ, ਮਾੜਾ ਮੋਟਾ ਅਸੀਂ ਕਰ ਰਹੇ ਹਾਂ, ਸਾਨੂੰ ਯਾਰ ਤਾਨੇ ਨਾ ਨਾ ਮਾਰੋ। ਬਾਈ ਨੂੰ ਮੈਂ ਸ਼ਰੇਆਮ ਕਹਿਣਾ ਚਾਹੁੰਦਾ, ਕੋਈ ਨਾ ਕੋਈ ਬਾਈ ਬੰਦੇ ਨੇ ਕਿਹਾ ਹੋਣਾ ਤੁਸੀਂ ਕੀ ਕਰਨਾ, ਉਹ ਤੁਸੀਂ ਕਿੱਥੇ ਹੋ ਯਾਰ, ਤੁਸੀਂ ਪਾਗਲ ਹੋ ਯਾਰ, ਤੁਸੀਂ ਬੇਵਕੂਫ ਹੋ। ਇੱਥੇ ਕੋਈ ਸਿਸਟਮ ਰੱਖਿਆ ਹੋਇਆ, ਇੱਥੇ ਕੋਈ ਸਾਨੂੰ ਮਤਲਬ ਬੜਾ ਕੰਫਰਟ ਲਗਜ਼ਰੀ ਫੀਲ ਆ ਰਹੀ ਹੈ। ਹੁਣ ਉਹ ਕਿੰਨੇ ਜਜ਼ਬੇ ਨਾਲ ਮਸ਼ੀਨਾਂ ਲੈ ਕੇ ਆਏ ਨੇ, ਸੇਵਾ ਕਰ ਰਹੇ ਨੇ ਹਨਾ। ਸੋ ਮਤਲਬ ਕਹਿਣ ਦਾ ਵੀ ਇਹਨਾਂ ਨੂੰ ਸਪੋਰਟ ਤਾਂ ਕੀ ਕਰਨੀ ਵੀ ਜਿਵੇਂ ਚਲੋ ਮੇਰੇ ਵਰਗਾ ਬੰਦਾ ਬੈਠਾ, ਬਾਈ ਜੀ ਪੰਜਾਹ ਹਜ਼ਾਰ ਦਾ ਪ੍ਰੋਜੈਕਟ ਆ, ਤੁਸੀਂ ਪੰਜ ਸੌ ਜੋਗੇ ਹੋ, ਤੁਸੀਂ ਪੰਜ ਹਜ਼ਾਰ ਜੋਗੇ ਹੋ, ਕੁਛ ਤਾਂ ਹੱਥ ਤੇ ਧਰੋ। ਉਹ ਤੁਹਾਡੇ ਪੈਸਿਆਂ ਕਰਕੇ ਨਹੀਂ ਗਏ, ਪਰ ਉਹਨਾਂ ਨੂੰ ਹੌਸਲਾ ਮਿਲਦਾ ਬਾਈ ਯਾਰ ਖੜੇ ਆ। ਸਮਝੋ ਗੱਲ ਨੂੰ। ਤੁਸੀਂ ਤਾਂ ਯਾਰ ਟਿੱਚਰ ਕਰਦੇ ਹੋ, ਕਰਦੇ ਬਾਈ ਜੀ ਨਹੀਂ ਟਿੱਚਰ ਕਰਦੇ, ਸ਼ਰਮ ਹੋਣੀ ਚਾਹੀਦੀ ਬਾਈ ਜੀ ਤੁਹਾਨੂੰ। ਦੇਖੋ ਬਾਈ ਜੀ ਕੈਮਰਾ ਘੁਮਾਓ, ਦੇਖੋ ਕੀ ਹਾਲਾਤ ਨੇ।
ਕੋਈ ਆਮ ਬੰਦਾ ਖੜ ਜੂ ਵੀਰੇ? ਨਹੀਂ ਖੜ ਸਕਦਾ। ਇਹ ਹੌਸਲੇ ਜਜ਼ਬੇ ਵਾਲੇ ਜਿਨ੍ਹਾਂ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ, ਬਾਬਾ ਦੀਪ ਸਿੰਘ ਜੀ ਦੀ ਮਿਹਰ ਹੈ, ਗੁਰੂਆਂ ਦੀ, ਦਸਾਂ ਪਾਤਸ਼ਾਹੀਆਂ ਦੀ ਮਿਹਰ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਅਸੀਂ ਸਾਰੇ ਇਕੱਠੇ ਆ। ਕੁਛ ਕੁ ਬੰਦੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਦੇ, ਅਸੀਂ ਨਹੀਂ ਲੜਦੇ। ਜਦੋਂ ਆਪਾਂ ਸਕੂਲਾਂ 'ਚ ਹੁੰਨੇ ਆ, ਉਸ ਇੱਕ ਇੱਕ ਜਿਵੇਂ ਕਲਾਸ ਦੇ ਸੈਕਸ਼ਨ 'ਚ ਤੀਹ ਬੱਚੇ ਹੁੰਦੇ ਨੇ, ਕਦੀ ਆਪਾਂ ਸੋਚਿਆ ਵੀ ਯਾਰ ਉਹਦੇ ਪਿੱਛੇ ਕੁਮਾਰ ਲੱਗਦਾ, ਉਹਦੇ ਪਿੱਛੇ ਅਲੀ ਲੱਗਦਾ, ਉਹਦੇ ਪਿੱਛੇ ਗਿੱਲ ਲੱਗਦਾ, ਉਹਦੇ ਪਿੱਛੇ ਸੇਠੀ ਲੱਗਦਾ, ਉਹਦੇ ਪਿੱਛੇ ਮੱਕੜ ਲੱਗਦਾ? ਆਪਾਂ ਕਦੀ ਨਹੀਂ ਸੋਚਦੇ। ਜਦੋਂ ਆਪਾਂ ਥੋੜੇ ਆਪਣੇ ਆਪ ਨੂੰ ਵੱਡੇ ਹੋ ਜਾਂਦੇ ਆ, ਫਿਰ ਆਪਾਂ ਇਹਨਾਂ ਲੀਡਰਾਂ ਦੇ ਕਹੇ ਦੇ ਅਨੁਸਾਰ ਆਪਾਂ ਆਹ ਕੁਛ ਕਰਨ ਲੱਗ ਜਾਂਦੇ ਆ। ਸੋ ਟਿੱਚਰਾਂ ਨਾ ਕਰੋ ਵੀਰੇ। ਜੇ ਤੁਸੀਂ ਨਹੀਂ ਸਪੋਰਟ ਕਰ ਸਕਦੇ ਤਾਂ ਪੋਜ਼ਿਟਿਵ ਨਾ ਕਹੋ ਵੀਰੇ, ਨੈਗੇਟਿਵ ਵੀ ਨਾ ਕਹੋ, ਵੀ ਤੁਹਾਡੀ ਮਰਜ਼ੀ ਹੈ। ਜੇ ਉਹਨਾਂ ਨੂੰ ਕੁਝ ਦਿਖਦਾ ਹੋਊਗਾ ਤਾਂ ਹੀ ਜਾਂਦੇ ਆ। ਹੁਣ ਅਸੀਂ ਅਲੱਗ-ਅਲੱਗ ਸਟੋਰ ਖੋਲਦੇ ਆ, ਸਾਨੂੰ ਵੀਰੇ ਕੁਝ ਦਿਖਦਾ ਹੁੰਦਾ। ਅਗਲਾ ਕਹਿੰਦਾ, ਜਿਹੜਾ ਬੰਦਾ ਡੀਮੋਟੀਵੇਟ ਜਿਹਾ ਹੁੰਦਾ, ਨੈਗੇਟਿਵ ਹੁੰਦਾ, ਯਾਰ ਦੋ ਲੱਖ ਤਾਂ ਰੈਂਟ ਹੈ, ਯਾਰ ਮੈਂ ਕੁਝ ਤਾਂ ਸੋਚਿਆ ਹੋਊਗਾ, ਮੈਂ ਬਿਜ਼ਨਸਮੈਨ ਆ, ਮੈਂ ਕੁਝ ਤਾਂ ਸੋਚਿਆ ਹੋਊਗਾ, ਮੈਂ ਅੱਜ ਇੱਥੇ ਆਇਆ ਵਾਂ, ਹਾਲਾਂਕਿ ਮੇਰੀ ਲੱਤ ਤੋਂ ਬੜਾ ਔਖਾ ਮੈਂ ਹਨਾ, ਬਈ ਨਹੀਂ ਕਹਿਣਾ ਟਾਈਮ ਆ ਹਨਾ, ਪਰ ਯਾਰ ਮੈਨੂੰ ਕੁਝ ਦਿਖਦਾ ਹੋਊਗਾ, ਕੋਈ ਮੇਰੇ ਅੰਦਰ ਫੀਲ ਹੋਊਗੀ ਹਨਾ। ਜਿਨ੍ਹਾਂ ਦਾ ਅੱਜ ਬੰਦਾ ਪੂਰਾ ਹੋ ਗਿਆ, ਜਿਨ੍ਹਾਂ ਦਾ ਦਾਦਾ ਪੂਰਾ ਹੋ ਗਿਆ, ਕਿਸੇ ਦਾ ਡੈਡੀ ਹੋਣਾ, ਕਿਸੇ ਦਾ ਆਦਮੀ ਹੋਣਾ, ਉਹ ਕਿਸੇ ਦਾ ਪਿਓ ਹੋਣਾ, ਉਹ ਉਹ ਪੂਰਾ ਹੋ ਗਿਆ, ਉਹਨਾਂ ਦੇ ਮਨ 'ਚ ਕੀ ਆਉਂਦਾ ਹੋਊਗਾ ਯਾਰ ਵੀ ਇੱਥੇ ਮਰਾਣ ਨੂੰ ਜੰਮਿਆ, ਆਹ ਲੜਾਈ ਕਰਕੇ ਕਦੀ ਸੋਚਿਆ ਵੀ ਇੱਥੇ ਸ਼ਹੀਦ ਹੋਣਾ ਸੀ ਉਹਨੇ, ਪਰ ਉਹ ਸੁਨਹਿਰੀ ਅੱਖਰਾਂ 'ਚ ਨਾਮ ਲਿਖ ਗਿਆ। ਪਰ ਪਰ ਯਾਰ ਇਸੇ ਜੋਗੇ ਥੋੜੀ ਸਾਨੂੰ ਜੰਮਿਆ।
ਇੱਕ ਹੋਰ ਵੀ ਹੈ, ਤਿੰਨ ਮੀਟਿੰਗਾਂ ਹੋ ਗਈਆਂ, ਅਜੇ ਵੀ ਹੱਲ ਨਹੀਂ ਨਿਕਲਿਆ। ਹੁਣ ਚੌਥੀ ਦਾ ਐਤਵਾਰ ਨੂੰ ਸਮਾਂ ਲੈਤਾ, ਕੀ ਲੱਗਦਾ ਹੱਲ ਕਰ ਪਾਊਗੀ ਕੇਂਦਰ ਸਰਕਾਰ ਕਿ ਨਹੀਂ?
ਬਾਈ ਜੀ ਪਤਾ ਨਹੀਂ ਕੇਂਦਰ ਸਰਕਾਰ ਕੀ ਕਹਿਣੀ ਚਾਹੁੰਦੇ ਆ। ਬਾਈ ਅਸੀਂ ਲੜਨ ਵਾਲੇ ਤਾਂ ਬੰਦੇ ਨਹੀਂ, ਜਦੋਂ ਲੜਾਂਗੇ ਉਦੋਂ ਦੇਖਾਂਗੇ। ਪਰ ਮੈਂ ਇੱਕ ਗੱਲ ਕਹਿਣਾ ਵੀ ਆ ਦੋਹੇ ਹੱਥ ਜੋੜ ਕੇ ਜਿਨ੍ਹਾਂ ਦੇ ਹੱਥਾਂ 'ਚ ਪਾਵਰ ਹੈ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਸਾਡੇ ਵੱਡੇ ਹੋ, ਤੁਹਾਡੇ ਨਾਲ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਹੈ, ਸ਼੍ਰੀ ਰਾਮ ਜੀ ਦੀ ਤੁਹਾਡੇ ਤੇ ਬੜੀ ਅਪਾਰ ਕਿਰਪਾ ਵੀ ਤੁਹਾਨੂੰ ਐਡੀ ਵੱਡੀ ਕੁਰਸੀ ਤੇ ਐਡਾ ਵੱਡਾ ਧਾਮਯਾਬ ਮਿਲਿਆ ਤੇ ਤੁਹਾਨੂੰ ਇੱਕ ਜਨਮ 'ਚ ਹੀ ਮਿਲਿਆ ਵੀਰੇ। ਉਹ ਤੁਹਾਡੀਆਂ ਚਾਲੀ ਪੰਤਾਲੀ ਸਾਲ ਦੀਆਂ ਉਮਰਾਂ ਹੋਣਗੀਆਂ, ਕੋਈ ਪਟਾ ਲਿਖਾ ਕੇ ਆਇਆ ਨਹੀਂ, ਐਵਰੇਜ ਦਸ ਪੰਦਰਾਂ ਸਾਲ ਰਹਿੰਦੇ ਨੇ। ਬਾਈ ਜੀ ਕਦੀ ਇਕੱਲੇ ਬਹਿ ਕੇ ਸੋਚਿਓ ਜਾਂ ਮੂੰਹ ਢੱਕ ਕੇ ਇੱਥੇ ਆ ਕੇ ਬੈਠ ਕੇ ਦੇਖਿਓ ਵੀ ਇਹ ਬੈਠਣ ਜੋਗੀ ਜਗ੍ਹਾ। ਅਸੀਂ ਸੜਕਾਂ ਤੇ ਪਲੇ ਹਾਂ, ਅਸੀਂ ਬਜਰੀ ਤੇ ਸੌਣ ਨੂੰ ਮਤਲਬ ਜੰਮੇ ਹੋਏ ਹਾਂ। ਤੁਸੀਂ ਬਾਈ ਜੀ ਅੱਜ ਤੁਹਾਡੇ ਕੋਲ ਪਾਵਰ ਹੈ, ਤੁਸੀਂ ਇੱਕ ਪਾਸੇ ਗੱਲ ਨੂੰ ਸੋਚ ਕੇ ਆਪਣੀ ਆਕੜ, ਆਪਣੀ ਈਗੋ ਪਰਾਂ ਰੱਖ ਕੇ ਇੱਕ ਵਾਰ ਇਹ ਤਾਂ ਸੋਚੋ ਯਾਰ ਉਹ ਇਨਸਾਨ ਨੇ, ਅੱਜ ਇੱਕ ਮਰਿਆ, ਕੱਲ ਦੋ ਮਰਨਗੇ, ਫਿਰ ਪੰਜ ਮਰਨਗੇ। ਪਿਛਲੀ ਵਾਰੀ ਤਾਂ ਸਾਢੇ ਸੱਤ ਸੌ ਮਰੇ ਹੀ ਹੈ। ਤੁਸੀਂ ਸਾਡੇ ਲਈ ਕੰਡੇ ਵਾਲੀ ਤਾਰ ਯੂਜ਼ ਕਰਦੇ ਹੋ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਇਹ ਕਹਿੰਦੀ ਹੈ ਵੀ ਉਹ ਕੰਡੇ ਵਾਲੀ ਤਾਰ ਉਹ ਅਵਾਰਾ ਪਸ਼ੂਆਂ ਤੇ ਵੀ ਜੇ ਕੋਈ ਕਿਸਾਨ ਯੂਜ਼ ਕਰਦਾ ਜਾਂ ਮੈਂ ਯੂਜ਼ ਕਰਦਾ ਤਾਂ ਤੁਹਾਡੇ ਤੇ ਪਰਚਾ ਆਊਗਾ, ਜੁਰਮ ਹੈ। ਬਾਈ ਜੀ ਫਿਰ ਤੁਸੀਂ ਉਸ ਤੋਂ ਵੱਡੇ ਲੈਵਲ ਦੀ ਤਾਰ ਲਿਆ ਕੇ ਵੀ ਇਹ ਸਾਬਤ ਕਰਨਾ ਚਾਹੁੰਦੇ ਹੋ ਵੀ ਸਾਡੀ ਔਕਾਤ ਪਸ਼ੂਆਂ ਤੋਂ ਵੀ ਥੱਲੇ, ਉਹ ਵੀ ਅਵਾਰਾ।
ਸੋ ਬੇਨਤੀ ਕਰਨੀ ਚਾਹੁੰਦੇ ਦੋਹੇ ਹੱਥ ਜੋੜ ਕੇ, ਜਲਦੀ ਤੋਂ ਜਲਦੀ ਫੈਸਲਾ ਲਓ, ਅਸੀਂ ਆਪਣੇ ਘਰਾਂ ਨੂੰ ਜਾਈਏ। ਨਾ ਸਾਨੂੰ ਚਾਅ ਹੈ ਕਰੋੜਾਂ ਰੁਪਈਆ ਇੱਥੇ ਖਰਚਣ ਦਾ, ਨਾ ਸਾਨੂੰ ਚਾਅ ਇੱਥੇ ਰਾਤੀ ਸੌਣ ਦਾ, ਨਾ ਇੱਥੇ ਸਾਨੂੰ ਚਾਅ ਹੈ ਵੀ ਅਸੀਂ ਇੱਕ ਦੂਜੇ ਤੋਂ ਅੱਗੇ ਅੱਗੇ ਹੋ ਕੇ ਬੈਠੀਏ। ਹਾਂ, ਪਰਖਣ ਦਾ ਟਾਈਮ ਹੈ, ਜਦ ਤੱਕ ਗੁਰੂ ਸਾਹਿਬ ਪਰਖਣਗੇ ਖੜੇ।
ਤਾਂ ਬਿਲਕੁਲ ਬਾਈ ਹੁਣਾਂ ਕਹਿਤਾ ਕਿ ਜਦੋਂ ਤੱਕ ਵੀ ਲੋੜ ਪਈ ਹੈ ਅਸੀਂ ਨਾਲ ਇਕੱਠੇ।
ਇਹਨਾਂ ਦਾ ਨਾ ਮਾੜਾ ਜਿਹਾ ਲਓ ਉਹਦੇ ਵਿੱਚ ਸੇਵਾਵਾਂ ਦਾ
ਹੂੰ ਹੂੰ ਇਹ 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 ਬਾਈ ਹੁਣਾਂ ਨੂੰ ਮੈਂ ਦੱਸ ਦਵਾਂ ਕਿ ਇਹ ਬਾਈ ਹੁਣੀ ਨਾਲ ਹੀ ਇਹਨਾਂ ਨੇ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਮੈਨੇਜ ਕਰ।
ਕੈਂਪ ਆਰਗੇਨਾਈਜ਼ ਕੀਤਾ, ਇਹੀ ਮੈਨੇਜ ਕਰਦੇ ਨੇ। ਬਾਈ, ਕਿਵੇਂ ਲੱਗਾ? ਜਿਵੇਂ ਬਾਈ ਨੇ ਗੱਲ ਕਹੀ ਹੈ ਕਿ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ ਇਸ ਕਿੱਤੇ ਨਾਲ, ਪਰ ਫਿਰ ਵੀ ਇੱਥੇ ਪਹੁੰਚੇ ਹੈ ਸੇਵਾ ਲੈ ਕੇ।
ਬਾਈ ਦਾ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਰ, ਸਾਡਾ ਵੀ ਕੋਈ ਲੈਣ ਦੇਣ ਨਹੀਂ ਹੈ ਕਿਸੇ ਵੀ ਕੈਂਪ ਨਾਲ, ਕਿਸੇ ਵੀ। ਅਸੀਂ ਸੇਵਾ ਲਈ ਆਏ ਹਾਂ। ਅਸੀਂ ਸੇਵਾ ਲਈ ਆਣਾ, ਤੁਹਾਡੇ ਲੋਕਾਂ ਕਰਕੇ ਆਣਾ ਤੇ ਤੁਹਾਡੇ ਲੋਕਾਂ ਦੇ ਸਿਰ ਤੇ ਇੱਥੇ ਖੜੇ ਹੈਗੇ ਆ ਤੇ ਅੱਗੇ ਵੀ ਖੜਾਂਗੇ ਜਿੰਨਾ ਚਿਰ ਸਾਡੇ ਕੋਲ ਖੜਿਆ ਗਿਆ। ਅਸੀਂ ਤੇਰਾਂ ਤਰੀਕ ਨੂੰ ਵੀ ਆਏ ਸੀਗੇ, ਉਦੋਂ ਅਸੀਂ ਸੌ ਤੋਂ ਪਲੱਸ ਬੰਦਿਆਂ ਨੂੰ ਟਾਂਕੇ ਲਗਾਏ ਬਾਈ ਜੀ। ਉਸ ਤੋਂ ਬਾਅਦ ਸਾਨੂੰ ਜੋ ਸੁਣਨ ਚ ਆਇਆ ਕਿ ਉਸ ਤੋਂ ਬਾਅਦ ਬਹੁਤ ਸੁਸਾਇਟੀਆਂ ਆਉਂਦੀਆਂ ਨੇ, ਆ ਕੇ ਹੁਣ ਸਾਰਿਆਂ ਨੇ ਆਪਣੇ ਸਮਾਨ ਚੱਕਣਾ, ਚਲੇ ਜਾਣਾ ਜੀ, ਰਾਤ ਨੂੰ ਕਿਸੇ ਨੇ ਰੋਕਣਾ। ਸਾਡਾ ਕੈਂਪ ਆ, ਸਾਡੇ ਬਹੁਤ ਸਾਡੇ ਭਰਾਵਾਂ ਨੇ ਸੇਵਾ ਕੀਤੀ ਹੈ, ਲੁਧਿਆਣੇ ਤੋਂ ਕਾਫੀ ਭਰਾਵਾਂ ਨੇ ਸੇਵਾ ਕੀਤੀ ਹੈ।
ਇੱਥੇ ਹੀ ਆ ਜੀ ਹੁਣ।
ਅਸੀਂ
ਅਸੀਂ ਜਦੋਂ ਤੱਕ ਕੈਂਪ ਹੈਗਾ, ਚੱਲੂਗਾ ਮੋਰਚਾ, ਤਦ ਤੱਕ ਇੱਥੇ ਆ।
ਬਿਲਕੁਲ ਜੀ, ਅਸੀਂ ਇਹੀ ਕੋਸ਼ਿਸ਼ ਕਰਾਂਗੇ ਤੁਹਾਡਾ ਸਹਿਯੋਗ ਮਿਲੇ ਹੋਰ, ਅਸੀਂ ਟੋਟਲ ਕੰਟੀਨਿਊ ਕੈਂਪ ਇੱਥੇ ਚੌਵੀ ਆਵਰਸ ਕੈਂਪ ਦੀ ਸਰਵਿਸ ਪ੍ਰੋਵਾਈਡ ਕਰਕੇ ਦੇਵਾਂਗੇ।
ਜਦੋਂ ਹਟੂਗਾ।
ਹੂੰ ਬਿਲਕੁਲ ਬਾਈ, ਅਸੀਂ ਵੀ ਤੁਹਾਨੂੰ ਸਲਾਮ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਕਿ ਸਾਡੇ ਕਿਸਾਨ ਵੀਰਾਂ ਦੇ ਨਾਲ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ। ਤਾਂ ਇਹ ਤਸਵੀਰਾਂ ਨੇ ਬਾਈ, ਏਕੇ ਦੀਆਂ ਵੀ ਤਸਵੀਰਾਂ ਨੇ ਔਰ ਆਪਣੇ ਹੌਸਲੇ ਬੁਲੰਦ ਦੀਆਂ ਵੀ ਤਸਵੀਰਾਂ ਨੇ, ਤੇ ਜਿਹੜੀ ਹੱਕਾਂ ਦੀ ਲੜਾਈ ਲੜ ਰਹੇ ਆ ਨਾ, ਇਹ ਉਹ ਵੀ ਤਸਵੀਰਾਂ ਬਿਆਨ ਕਰਦੇ ਆ ਕਿ ਜਿੰਨਾ ਮਰਜ਼ੀ ਤਸ਼ੱਦਦ ਜੋ ਮਰਜ਼ੀ ਹੋਵੇ, ਪਰ ਹੌਸਲੇ ਹਮੇਸ਼ਾ ਜਿਹੜੇ ਆ ਉਹ ਬੁਲੰਦ ਰਹਿੰਦੇ ਆ। ਕੈਮਰਾਮੈਨ ਸਾਹਿਬ ਦੇ ਨਾਲ ਜਸਪਾਲ ਸਿੰਘ ਸੰਧੂ, ਸ਼ੰਭੂ ਬਾਰਡਰ।